ਹੁਣ ਫੁੱਲ ਲਾਉਂਗਾ। ਆ ਇੱਕ ਮੇਰਾ ਇਰਾਦਾ ਇੱਥੇ ਲਾ ਦਾਂ, ਇੱਕ ਉਹ ਉੱਥੇ ਲਾਵਾਂ, ਬਾਕੀ ਗਮਲੇ ਲਾ ਦਈਏ ਸਾਰੇ। ਫੇਰ ਇਹ ਆ ਵੀ ਉਹਨੇ ਵੇਖਾਂ ਭਲਾ ਚੰਗੇ ਲੱਗਦੇ ਆ। ਫਿਰ ਇੱਥੋਂ ਚਬਾਰੇ ਦੇ ਵਿੱਚ ਉਤਰਦੀ ਆਉਣਾ, ਛਣ ਛਣ ਕਰਦੀ।
ਸੋਚਾਂ 'ਚ ਪੈ ਗਿਆ।
ਉਹ ਹਾਂ,
ਕਿਹੜੀਆਂ ਸੋਚਾਂ 'ਚ ਪੈ ਗਿਆ?
ਉਹ ਕੋਈ ਨਹੀਂ, ਕੋਈ ਨਹੀਂ।
ਇੱਟ ਮੰਗਾ ਦੇ।
ਇੱਟ
ਹਾਂ,
ਇੱਟ ਮੰਗਾ ਦਿੰਦੇ ਆ ਤੇ ਚੌਂਕਾ ਉੱਥੇ ਬਣਾਉਣਾ ਹੀ ਆ।
ਮੰਗਾ ਦੇ। ਠੀਕ ਆ।
ਹੈਂ ਤੇ ਆਹੋ, ਤੇ ਚੁੱਲ੍ਹਾ ਮੈਂ ਦੂਜਾ ਹੀ ਲੈਣਾ ਵਾ, ਚੁੱਲ੍ਹਾ ਨਹੀਂ ਬਣਾਉਣਾ।
ਉੱਥੇ ਬਣਾ ਦਾਂਗੇ। ਠੀਕ ਆ।
ਚੁੱਲ੍ਹਾ ਦੂਜਾ ਰੈਡੀਮੇਡ ਨਹੀਂ ਮਿਲਦਾ, ਚੁੱਲ੍ਹਾ ਉਹ ਲੈਣਾ।
ਹਾਂ, ਕੋਈ ਗੱਲ ਨੀ,
ਆਹ ਤੇ ਫੱਟੀ ਵੀ ਬਣਾਉਣੀ ਆ ਮੈਂ ਲੱਕੜ ਦੀ, ਤੇ ਇੱਕ ਪੀੜ੍ਹੀ ਬਣਾਉਣੀ ਆ।
ਬਣਾ ਦਾਂਗੇ। ਠੀਕ।
ਹੈਂ ਤੇ ਉਹ ਬਾਕੀ ਚਲੋ, ਬਾਕੀ ਆਪੇ ਆਣ ਕੇ ਬਣਾ ਲੂਗੀ।
ਆਹੋ, ਇਹ ਤਾਂ
ਹੈਂ ਆ ਚੱਲ ਮੰਗਾ ਲੈਨੇ ਆ।
ਮੰਗਾ ਲਿਆ ਫਿਰ।
ਆ ਮੰਗਾ ਲੈਣਾ, ਕੋਈ ਨਹੀਂ। ਆ ਇੱਟ ਲਾ ਲਓ ਹੁਣ ਚਿਰ।
ਬਾ ਇਹ ਤਾਂ ਲੱਗ ਜਾਣੀ ਆ।
ਅੱਛਾ ਲੱਗ ਜੂਗੀ, ਠੀਕ ਆ ਠੀਕ ਆ।
ਹਾਂ,
ਐ ਵਧੀਆ ਟੌਰ ਕੱਢਣਾ।
ਮੈਂ ਕਿਹਾ ਟੈਨਸ਼ਨ ਨਾ ਲਓ।
ਹਾਂ ਠੀਕ ਆ।
ਕਰਨ ਪੁੱਤ, ਮੇਰੀ ਗੱਲ ਸੁਣ। ਪਤਾ ਕੀ ਕਰ, ਉਧਰ ਪੋਚਾ ਲੈ ਕੇ ਨਾ ਤੇ ਮੇਰੇ ਨਾਲ ਪੋਚੇ ਲਵਾ, ਮੈਂ ਜਾਣਾ ਵਾ ਕਿਤੇ ਤੇ ਛੇਤੀ ਕੰਮ ਖਤਮ ਹੋਊਗਾ ਤੇ ਮੈਂ ਛੇਤੀ ਜਾਣ ਵਾਲੇ ਬਣੂੰਗੀ।
ਹਾਂਜੀ।
ਚੰਗਾ, ਚੱਲ ਮੇਰਾ ਪੁੱਤ, ਛੇਤੀ ਕਰ, ਹੋਗਾ।
ਚੰਗਾ ਚੰਗਾ।
ਹਾਂ, ਜਾਗਾ।
ਚੱਲ ਲਾ ਦੇ ਪੋਚੇ, ਕੀ ਹੋਣਾ ਤੈਨੂੰ?
ਹਾਂ, ਆਉਂਦਿਆਂ ਹੱਥ ਮਾਰੀ ਜਾਣਾ, ਕੀ ਗੱਲ ਵਾ?
ਫਿਰ ਕੀ ਹੱਥ ਮਾਰਤਾ, ਕੀ ਹੋ ਗਿਆ?
ਹਾਂ, ਦੱਸ।
ਜਾਂ ਪੋਚੇ ਲਾ ਦੇ, ਮੰਮੀ ਨੇ ਜਾਣਾ, ਜਾਂ ਲਾ ਦੇ।
ਉਹ ਲਾਉਣੇ ਉਹ ਮੈਂ ਨੀ ਲਾਉਣੇ, ਮੰਮੀ ਨੇ ਤੈਨੂੰ ਕਿਹਾ, ਮੈਨੂੰ ਥੋੜੀ ਕਿਹਾ।
ਤੇ ਤੂੰ ਇਹ ਘਰ 'ਚ ਨਹੀਂ ਰਹਿੰਦਾ ਹੈਗਾ ਵੀ?
ਤੇ ਮੈਂ ਰਹਿਣਾ, ਮੈਂ ਪੋਚੇ ਲਾਉਣੇ ਥੋੜੀ ਹੁਣ।
ਤੇਰਾ ਪਿਸਨਾ ਪਿਸੋ ਨਾ ਛੋੜੂੰਗਾ ਸੋਹਣੀਏ ਪਿਸਨਾ, ਤੇਰਾ ਪਿਸਨਾ, ਤੇਰਾ ਪਿਸਨਾ।
ਇੱਥੇ ਬੈਠਾ ਵਾਂ, ਕੰਮ ਕਾਰ ਨਹੀਂ ਕੋਈ ਤੈਨੂੰ? ਕੰਮ ਕੁਮ ਕਰ ਲੈ, ਜਾ ਉੱਠ ਕੋਈ।
ਤੇ ਤੂੰ ਬੜਾ ਬਾਬੂ ਬਣਿਆ, ਤੂੰ ਕਰ ਲੈ ਕੰਮ।
ਉਹ ਮੈਂ ਤਾਂ ਖਪਿਆ ਹੀ ਆਉਣ ਡਿਆ ਬਾਹਰੋਂ, ਤੇਰੀ ਗੱਲ ਕਰਨਾ, ਤੂੰ ਵੀ ਕਰ ਲੈ, ਇੱਥੇ ਬੈਠਾ ਰਹਿਣਾ ਵਾ ਸਾਰੀ ਦਿਹਾੜੀ। ਆਹ ਕੀ ਨਾਲੇ ਫੜ ਕੇ ਬੈਠਾ ਬਾਲਟਾ ਜਿਹਾ, ਚੱਲ ਗਈਆਂ ਵਾ ਹੁਣ ਉਹ।
ਮੈਂ
ਦਫਾ ਕਰ ਛੋਟੇ ਨੂੰ ਪਰੇ, ਜਾ ਕੰਮ ਕੁਮ ਕਰ ਕੋਈ।
ਆ ਮੇਰੇ ਦਿਲ ਦਾ ਟੁਕੜਾ ਵਾ, ਤੇ ਨਾਲੇ ਮੇਰਾ ਵਿਆਹ ਕਰੋ, ਸਿੱਧੀ ਗੱਲ ਈ ਓ।
ਕੰਮ ਧੰਦਾ ਤੇ ਕੋਈ ਕਰਦਾ ਨਹੀਂ, ਵਿਆਹ ਤੇਰਾ ਕਿੱਥੋਂ ਕਰ ਦਈਏ?
ਕੰਮ ਨਹੀਂ, ਸਾਰੇ ਪੱਠੇ ਮੈਂ ਹੀ ਪਾਉਣਾ।
ਉਹ ਪੱਠਿਆਂ ਪਾਇਆ ਨਹੀਂ ਗੱਲ ਬਣਦੀ, ਕੰਮ ਵੀ ਕਰਨਾ ਪੈਂਦਾ ਬਾਹਰ ਅੰਦਰ ਜਾ ਕੇ।
ਹੁੰਦੇ ਮੇਰੇ ਮਾਂ ਪਿਓ ਜਿੰਦਾ ਤੇ ਮੇਰਾ ਵਿਆਹ ਨਾ ਕਰਦੇ।
ਕਿੰਨੇ ਲਾਉਣੇ ਆ?
ਮੈਂ ਨੀ ਲਾਉਣੇ, ਤੈਨੂੰ ਕਿਹਾ ਤੂੰ ਲਾ।
ਜਾ ਲਾ ਦੇ ਵੀ, ਕੀ ਹੋ ਚੱਲਿਆ ਵਾ?
ਉਹ ਮੈਂ ਨੀ ਲਾਉਣੇ ਯਾਰ, ਰਹਿਣ ਦੇ, ਨਹੀਂ ਲਾਉਣੇ ਤੂੰ ਲਾ।
ਕੀ ਕਲੇਸ਼ ਪਾਇਆ ਤੁਸੀਂ ਦੋਵਾਂ ਨੇ? ਤੈਨੂੰ ਮੈਂ ਸੁਣਾ ਦਿੱਤਾ ਸੀ ਕਿ ਬਾਹਰੋਂ ਪੋਚਾ ਲੈ ਕੇ ਆ, ਤੂੰ ਤਾਂ ਨਾ ਅੱਗੇ ਸਾਵਾਂ ਬਰਾਬਰ ਹੋ ਕੇ ਬਹਿ ਗਿਆ ਵਾ।
ਮੈਂ ਕਿਹਾ ਇਹਨੇ ਕਹਿਣਾ ਲਾ ਦੇ ਤੂੰ ਪੁੱਛ।
ਤੇ ਸੁਣਾ ਤੇ ਪੁੱਤ ਮੈਂ ਤੈਨੂੰ ਦਿੱਤਾ ਸੀ, ਤੂੰ ਗੜੀ ਉਹਨੂੰ ਡਿਆ ਵਾ ਠੋਕਣ।
ਇਹ ਵੀ ਲਾ ਦੂਗਾ, ਇਹ ਵੀ ਘਰ 'ਚ ਰਹਿੰਦਾ ਵਾ।
ਤੈਨੂੰ ਪਤਾ ਤਾਂ ਹੈਗਾ ਵਾ, ਉਹਨੂੰ ਮੈਂ ਕਹਿੰਦੀ ਨਹੀਂ ਕਿਉਂਕਿ ਉਹ ਨਹੀਂ ਆਖੇ ਲੱਗਦਾ ਮੇਰੇ। ਤੈਨੂੰ ਮੈਂ ਸਿਆਣਾ ਕਰਕੇ ਕਹਿੰਦੀ ਆ, ਤੈਨੂੰ ਪਤਾ ਤਾਂ ਹੈਗਾ ਕਿਵੇਂ ਦਾ ਵਾ।
ਇਹ ਤਾਂ ਫਿਰ ਏਦਾਂ ਕੰਮ ਹੀ ਨਾ ਕੋਈ ਕਰੂਗਾ, ਇਹ ਤਾਂ ਵਿਹਲਾ ਬੈਠਾ ਰਹਿੰਦਾ।
ਤੇ ਕੰਮ ਤੁਸੀਂ ਦੋਵੇਂ ਕੋਈ ਨਹੀਂ ਕਰਦੇ ਪੁੱਤ, ਤਾਂ ਕੰਮ ਸਿੱਖਿਆ ਕਰੋ ਕੋਈ। ਜੇ ਬਾਹਰ ਨਹੀਂ ਨਾ ਕੰਮ ਕਰਨਾ, ਕਮ ਸੇ ਕਮ ਮਾਂ ਨਾਲ ਹੀ ਮਦਦ ਕਰਵਾ ਦਿਆ ਕਰੋ, ਹੱਥ ਪੱਲਾ ਮਰਵਾ ਦਿਆ ਕਰੋ ਮੇਰੇ ਨਾਲ ਹੀ।
ਸਿੱਖ ਲਿਆ, ਸਿੱਖ ਲਿਆ, ਨਾ ਸਿਰ ਖਪਾ, ਇਹਨਾਂ ਦਾ ਨਹੀਂ ਕੁਝ ਬਣਨਾ, ਇਹੋ ਹਾਲ ਰਹਿਣਾ ਇਹਨਾਂ ਦਾ।
ਚਲ ਜਾ ਸੋਹਣੀਏ, ਭਾਜੀ ਨੂੰ ਨਾ ਲੂਣ ਚੈੱਕ ਕਰਵਾ ਜਾ ਕੇ ਸਬਜ਼ੀ ਦਾ।
ਮੈਂ ਤੇ ਚਲੀ ਜਾਣਾ।
ਹਾਂ ਜਾ ਫਿਰ ਜਿੱਥੇ ਚੱਲੀ ਆ। ਤੂੰ ਨਾ ਇੱਧਰ ਬੋਲਿਆ ਕਰ ਜ਼ਿਆਦਾ ਨਿਆਣਿਆਂ ਵਿੱਚ। ਉੱਠੋ ਤਾਂ, ਚਲੋ ਚਲੋ ਹੋ ਲੋ। ਚੱਲ ਵੇ ਤੂੰ ਵੀ, ਤੂੰ ਨਿਆਣਾ ਨਹੀਂ ਹੋਣਾ, ਕਿੱਡਾ ਭੂਏ ਚੜਿਆ ਤੂੰ।
ਆ
ਉਹ ਵੱਡਾ ਭਰਾ ਵਾ ਤੇਰਾ, ਉਹਦੇ ਆਖੇ ਲੱਗਿਆ ਕਰ।
ਦੋਵਾਂ ਕੰਮ ਮੈਂ ਇਹ ਲਾ ਦਿੰਦਾ, ਦੋਵਾਂ 'ਚ ਮੈਂ ਲਾ ਦਿੰਦਾ।
ਚੱਲ ਫਿਰ ਜਾਓ, ਛੇਤੀ ਕਰੋ।
ਜਾ ਲਿਆ ਪੋਚਾ।
ਫੜ ਲਿਆ, ਮੈਂ ਨੀ ਲਾਉਣਾ ਹੈਗਾ।
ਇੰਨਾ ਔਖਾ ਕਿਉਂ ਹੁੰਦਾ ਉਹਦੇ ਦੁਆਲੇ? ਤੈਨੂੰ ਕੰਮ ਵਾਲੇ ਕਹਿਣ ਡਿਆ ਵਾ।
ਇੱਧਰ ਇੱਧਰ ਚੱਲ, ਇੱਧਰ ਲਾ।
ਇੱਧਰ ਲਾਉਣੇ ਆ ਨਖੱਤਿਆ, ਕਿੱਦਾਂ ਤੁਰਿਆ ਫਿਰਦਾ ਵਾ?
ਜਾ ਲਾ ਜਾ ਕੇ, ਮੈਂ ਨਹੀਂ ਹੈਗਾ।
ਜਾ ਲਿਆ ਵੜ ਕੇ।
ਲੈ ਵਾ।
ਕਿਤੇ ਡੋਰਿਆ ਭੋਰਿਆ ਫਿਰਦੇ ਰਹਿੰਦੇ ਦੋਵੇਂ ਸ਼ਦਾਈਆਂ ਵਾਂਗੂ। ਕੋਈ ਅਕਲ ਨੂੰ ਹੱਥ ਮਾਰੋ, ਤੁਸੀਂ ਨਿਆਣੇ ਜੇ। ਜੇ ਇਹੋ ਜਿਹੇ ਕੰਮ ਕਰਨੇ ਆ ਨਾ ਤੇ ਜਾ ਕੇ ਬਾਹਰ ਕੰਮ ਕਰ ਸਿੱਖੋ, ਨਹੀਂ ਤਾਂ ਮੈਂ ਝੋਨੇ ਵਿੱਚ ਵਾੜਨਾ ਜੇ ਕੱਖ ਕੱਢਣ ਵਾਸਤੇ। ਸ਼ਰਮਿੰਦੇ ਨਾ ਹੋਣ ਤੇ ਕੰਮ ਤੋਂ ਇੰਨਾ ਚਾਲੂ ਨੇ ਨਾ ਕਿਤੇ, ਕੰਮ ਵੱਲ ਤੇ ਧਿਆਨ ਹੀ ਨਹੀਂ ਦਿੰਦੇ ਸਾਰਾ ਦਿਨ ਕਿ ਅਸੀਂ ਕੰਮ ਵੀ ਕਰਨਾ ਕੋਈ। ਤੇ ਖਾਣ ਨੂੰ ਕਹਿਣਗੇ ਮੰਮੀ ਆਹ ਚੀਜ਼ ਬਣਾ ਦੇ ਤੇ ਮੈਨੂੰ ਆਹ ਬਣਾ ਦੇ। ਉਹ ਨਿੱਕਾ ਜਿਹੜਾ ਉਹ ਕਹੂਗਾ ਆਹ ਬਣਾ ਦੇ, ਤੇ ਵੱਡਾ ਨਹੀਂ ਖਹਿੜਾ ਛੱਡਦਾ ਸਾਰਾ ਦਿਨ, ਰਸੋਈ ਵੱਲ ਹੀ ਵੜੇ ਰਹਿੰਦੇ ਸਾਰਾ ਦਿਨ ਬਸ। ਚੱਲ ਛੇਤੀ ਛੇਤੀ ਆ ਜਾਓਗਾ ਹੁਣ।
ਜਾ ਭਰਾ, ਤੇਰੇ ਨਾਲ ਨਹੀਂ ਕੋਈ ਜਿੱਤ ਸਕਦਾ ਗੱਲਾਂ 'ਚ।
ਲੱਗੇ ਬੁੜੀਆਂ ਮਗਰ।
ਕੰਮ ਕੁਮ ਕਰ ਕੋਈ ਜਾ ਕੇ ਆਪਣਾ, ਬੈਠਾ ਰਹਿਣਾ ਸਾਰੀ ਦਿਹਾੜੀ ਧੱਕੜਾ ਮਾਰ ਕੇ।
ਹੂੰ। ਭਾਬੀ ਰੋਟੀ ਲਿਆ ਕੇ ਦੇ ਮੈਨੂੰ।
ਦੇ ਇਹਨੂੰ ਪਰੌਂਠੇ ਇਹਨੂੰ।
ਲਿਆ ਦਿੰਨੀ, ਲਿਆ ਦੇਣੀ ਰੋਟੀ ਇਹਨੂੰ ਤੇ ਸਵੇਰੇ ਸ਼ਾਮ ਨਾ ਬਸ ਰੋਟੀਆਂ ਦਾ ਹੀ ਸਰਗਾ ਚੜਿਆ, ਕੰਮ ਇਹਨੂੰ ਹੋਰ ਕੋਈ ਨਹੀਂ ਜੇ। ਅੰਦਰ ਜਾਣ ਉਹਨਾਂ ਨੇ ਖਾਧੀ ਆ ਤੇ ਬਾਹਰ ਇਹਨੇ ਖਾਧੀ ਆ। ਆਜੋ ਤੁਸੀਂ ਇੱਧਰ ਆਓ, ਸਾਹ ਲਓ ਤੁਸੀਂ, ਤੁਸੀਂ ਸਾਹ ਲਓ ਤੇ ਆ ਵੇਲੋ, ਮੈਂ ਤੁਹਾਡੀ ਫੇਵਰੇਟ ਦਾਲ ਬਣਾਈ ਆ ਤੇ ਦਾਲ ਖਾ ਕੇ ਨਾ ਸਵਾਦ ਦੱਸਿਓ ਕਿੱਦਾਂ ਦਾ ਵਾ।
ਰੋਟੀਆਂ ਦਾ ਸਿਵਾ ਕੰਮ ਹੀ ਕੋਈ ਨਹੀਂ ਇਹਨੂੰ ਬਸ। ਦਾਲ ਬਣਾਈ ਆ?
ਹਾਂ, ਤੁਸੀਂ ਕੱਲ ਕਹਿੰਦੇ ਸੀ ਨਾ ਇਹ ਵਾਲੀ ਦਾਲ ਬਣਾਓ, ਸਵਾਦ ਆ?
ਦਾਲ ਤੇ ਵਾਕਾ ਸਵਾਦ ਬਣੀ ਆ।
ਸੱਚੀ? ਮੈਂ ਵੀ ਖਾ ਕੇ ਵੇਖਾਂ।
ਕੀ ਪਾਇਆ ਦਾਲ 'ਚ ਇੰਨੀ ਸਵਾਦ ਬਣਾਉਂਦੀ ਐ?
ਕਿੱਦਾਂ ਸਾੜਦੇ ਆ ਮੈਨੂੰ, ਸਾਹਮਣੇ ਬਹਿ ਬਹਿ ਖਾਂਦੇ ਆ।
ਤੇਰਾ ਨਖੱਤੇ ਇਹੋ ਹਾਲ ਰਹਿਣਾ ਵਾ, ਤੂੰ ਨੀ ਕਿਤੇ ਸੁਧਰਨਾ ਚੰਗਾ।
ਆ ਫੜੀ।
ਅੰਦਰ ਬਹਿ ਖਾ ਲਓ ਆ।
ਕਿਉਂ, ਤੈਨੂੰ ਕੀ ਹੁੰਦਾ? ਤੇਰੇ ਸੱਪ ਲੇਟਦੇ ਤੇਰੇ ਕਿਤੇ?
ਤੇ ਲੇਡਨ ਸਾਹਿਬ ਮੇਰਾ ਵਿਆਹ ਕਰਾਓ, ਸਿੱਧੀ ਗੱਲ ਈ ਓ।
ਦੱਸਾਂ ਫਿਰ ਤੈਨੂੰ।
ਨੀਤਾਂ ਚੰਗੀਆਂ ਹੋਣ ਨਾ ਤੇ ਸਾਰਾ ਕੁਝ ਹੀ ਹੋ ਜੇ, ਨੀਤ ਨੂੰ ਮੁਰਾਦਾਂ ਹੀ ਆ ਚੰਗਾ।
ਨੀ ਨੂੰ ਮੁਰਾਦਾਂ ਪਰ ਲਾ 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 ਰਾਜ ਰੱਖਿਆ।
ਤੇ ਨੀਤ ਨੂੰ ਮੁਰਾਦਾਂ ਹੀ ਆ ਕਿ ਹੋਰ ਕੀ ਆ?
ਨੀਤਾਂ ਚੰਗੀਆਂ ਹੋਣ ਤੇ ਇਹਦਾ ਹੋਣਾ ਹੀ, ਪਰ ਇਹਦਾ ਨਹੀਂ ਹੋਣਾ।
ਪਹਿਲਾਂ ਕਹਿੰਦੀ ਭੈਣ ਦੇ ਸਾਰੀ ਭੈਣ ਦੇ।
ਇਹਦੀ ਨੀਤ ਹੀ ਮਾੜੀ ਇਹਦੀ,
ਇਹਦੀ ਨੀਤ ਮਾੜੀ
ਨੀਤ
ਜਿੱਥੇ ਮੈਂ ਫੜੇ ਹੀ
ਆ।
ਨੀਤ ਕੇ ਮਾੜੀ ਮੇਰੀ ਵਿਆਹ ਕਰਾ
ਨਾ ਉਹਦਾ ਕਿਤੇ ਹੋਣਾ ਹੀ ਉਹ ਵੀ ਨਹੀਂ ਹੋਣਾ ਤੇਰਾ ਹੁਣ।
ਮੈਨੂੰ ਪੈਲੀ ਨਹੀਂ ਆਉਂਦੀ, ਘਰ ਤੋਂ ਸੋਹਣਾ ਵਾਂ ਮੈਂ।
ਬਹੁਤ ਸੋਹਣਾ ਵਾ ਤੂੰ।
ਜਾ ਪੈਲੀ ਲੈ ਲਾ, ਕਰਾ ਲਾ ਪੈਲੀ ਨਾਲ ਵਿਆਹ, ਪੈਲੀ ਨਾਲ ਦਾ ਵਿਆਹ ਕਰ ਦੋ ਇਹਦਾ।
ਹੋਰ
ਆਹ ਜਾ ਕਰ ਲਾ ਵਿਆਹ ਜਿੱਥੇ ਹੁੰਦਾ ਤੇਰਾ, ਜਾ ਉਹਦੀ ਛੁੱਟੀ ਆਡਿਆਂ ਦਾ ਤੈਨੂੰ, ਜਾ ਕਰ ਲਾ ਜਿੱਥੇ ਹੁੰਦਾ ਤੇ ਕੋ।
ਮੈਂ
ਫੜ ਕੇ ਨਾ ਤਪਲਾਓ ਇਹਨੂੰ ਵੀ, ਜ਼ਿਆਦਾ ਮੱਛਰਿਆ ਵਾ, ਜ਼ਿਆਦਾ ਮਛਰਿਆ, ਫੜ ਕੇ
ਜੇ ਮੈਂ ਲਿਆਂਤੀ ਨਾ ਫਿਰ ਤੁਸੀਂ ਰੋਣਾ ਵਾ।
ਆਨੰਦ ਪਾਇਆ ਵਾ ਹਰ ਵੇਲੇ ਬਸ ਲੜਾਈ ਚੱਕੋ ਪੈਰ ਕਰਦਾ ਰਹਿੰਦਾ ਵਾ, ਕੰਮ ਕੋਈ ਨਹੀਂ ਤੈਨੂੰ।
ਤਪਲਾਓ ਇਹਨੂੰ। ਵੇਖ ਲਓ, ਏਡੇ ਮਹਿੰਗੇ ਭਾਅ ਦਾ ਮੂੜਾ ਲਿਆਂਦਾ, ਚੁੱਕ ਕੇ ਇਹਨੇ ਮਾਰਿਆ ਨਖੱਤੇ ਨੇ।
ਤੇ ਮਾਰਨਾ ਨਹੀਂ ਆ, ਮੇਰੇ ਕੀ ਕੰਮ ਵਾ?
ਹੈ ਤੇ ਲੱਛਣ ਇਹਦੇ, ਹੈ ਤੇ ਲੱਛਣ।
ਇਹਦੇ ਕਿਹੜੇ ਪੈਸੇ ਲੱਗੇ ਪੱਲਿਓਂ ਜਿਹੜਾ ਇਹਨੇ ਮਤਲਬ ਇਹਨੂੰ ਦੁੱਖ ਹੋਵੇ ਕੋਈ?
ਕਿੱਦਾਂ
ਪੈਸੇ ਤੇ ਸਾਡੇ ਲੱਗੇ ਆ, ਟੁੱਟ ਜੂ ਸਾਡੀ ਟੁੱਟ ਜੂ, ਇਹਨੂੰ ਕੀ ਪਤਾ ਬਾਲਟਾ ਜਿਹਾ ਲੈ ਕੇ ਖਲੋਤਾ ਕੱਲ
ਦੋ
ਵਿਹਲਾ ਬੈਠਾ ਰੋਟੀਆਂ ਸਵੇਰ ਸ਼ਾਮ ਨੂੰ ਖਾਣ ਨੂੰ ਬਸ, ਇਹਨੂੰ ਕੰਮ ਹੋਰ ਕੋਈ ਨਹੀਂ ਆ।
ਦਾ।
ਮਾਰਿਆ ਚੁੱਕ ਕੇ ਕਿੱਦਾਂ ਜਿੱਦਾਂ ਬਣਾਇਆ।
ਤੇ ਜਿਹੜੇ ਦੁੱਧ ਪੀਂਦਾ ਮੈਂ ਪੱਠੇ ਪਾਉਣਾ ਵਾ।
ਤੇ ਬੀਜੇ ਕਿੰਨੇ ਸੀ? ਮੈਂ ਹੀ ਬੀਜੇ ਸੀ।
ਵਿਜੇ
ਉਹ ਵੱਢ ਕੇ ਥੋੜੇ ਜਿਹੇ ਤੂੰ ਰਲਾ ਦੇਣਾ ਤੂੜੀ ਜਿਹੜੇ ਬਾਅਦ ਨੇ ਇਹਦੇ ਵਿੱਚ ਬਾਦਸ਼ਾਹ ਬਣਿਆ, ਮੈਂ ਬੜਾ ਕੰਮ ਕਰਦਾ ਵਾਂ।
ਬਾਸਮ ਜਨਾਨੀਆਂ ਮਗਰ ਲੱਗੇ ਹੀ ਉਹ
ਹੌਲਾ ਕਰੋ ਇਹਨੂੰ ਫੜ ਕੇ ਥੋੜਾ ਜਿਹਾ।
ਕਰ ਵੀ ਮੈਂ ਦੇਣਾ ਵਾ, ਜਾ ਕੰਮ ਕਰ ਜਾ ਕੇ ਆਪਣਾ।
ਕਰਕੇ ਇੱਕ ਬਾਹਰ ਚਲ ਗਿਆ ਵਾ, ਇਹ ਜਨਾਨੀ ਮਗਰ ਲੱਗਾ ਵਾ ਉਹਦੇ ਮਗਰ। ਸਬਜ਼ੀ ਬੜੀ ਸਵਾਦ, ਸਬਜ਼ੀ ਬੜੀ ਸਵਾਦ, ਬਹੁਤ ਇਹਨੇ ਮਟਰ ਪਨੀਰ ਬਣਾਇਆ ਵਾ।
ਮੇਰੀ ਵੀ ਪਰੀ ਆਊ ਤੇ ਮੈਨੂੰ ਵੀ ਸਬਜ਼ੀ ਚ ਲੂਣ ਵਿਖਾਲੂਗੀ।
ਇਧਰੋਂ ਆਉਣਾ ਹੀ ਆ, ਪਤਾ ਨਹੀਂ ਗੱਲ ਕੀ ਆ। ਕਿੱਡੀਆਂ ਵਧੀਆ ਯਾਦਾਂ ਆਉਣ ਡਈਆਂ ਸੀ। ਮਿਸਤਰੀ ਨੇ ਆਣ ਕੇ ਨਾ ਮੂਡ ਹੀ ਖਰਾਬ ਕਰ ਦਿੱਤਾ ਈ। ਆਂਦਾ ਇਹ ਇੱਟਾਂ ਲਿਆ ਦੇ। ਦਸ ਇੱਟਾਂ ਤੇ ਪਈਆਂ ਵਾ, ਉਹ ਲਾ ਲਾ ਪਹਿਲੋਂ ਤੂੰ। ਗੁਰੂਆ ਕਿੱਡੀਆਂ ਵਧੀਆ ਯਾਦਾਂ ਆਉਣ ਡਈਆਂ ਉਹਦੀਆਂ। ਉਡੀਕ ਕਰਨੀ ਵੀ ਨਾ ਬੜੀ ਔਖੀ ਹੋ ਜਾਂਦੀ ਆ। ਉਡੀਕਾਂ ਵੀ ਨਾ ਹੁੰਦੀਆਂ ਨਹੀਂ, ਹੁਣ ਤੇ ਉਡੀਕ ਹੀ ਨਹੀਂ ਹੁੰਦੀ ਤੇ। ਘਰਿਆ ਕਦੋਂ ਆਉਣਾ ਵਾ, ਉਡੀਕੀ ਜਾਣ ਡਿਆ। ਮੈਂ ਕਿਹਾ ਚੱਲ ਆਊਗੀ, ਉਹਨੂੰ ਮੈਂ ਆਖੂੰਗਾ ਇੱਕ ਚੁੱਲ੍ਹਾ ਹੀ ਬਣਾ ਦੇ, ਡਰੰਮ ਜਿਹਾ ਕੋਈ ਦੇ ਦਾਂਗੇ, ਪੀਪਾ ਜਿਹਾ, ਵਿੱਚ ਮਿੱਟੀ ਮੁੱਟੀ ਲਾ ਦਾਂਗੇ ਤੇ ਚੁੱਲ੍ਹਾ ਬਣਾ ਦੂਗੀ। ਤੇ ਫਿਰ ਆਸਤੇ ਨਾਲ ਕਹਿ ਦਾਂਗੇ ਚੁੱਲ੍ਹੇ ਤੇ ਬਹਿਣ ਵਾਲੀ ਕੋਈ ਮਿਲ ਜੇ ਨਾ, ਉਹਦੇ ਸਾਹਮਣੇ ਆਖਾਂਗੇ ਨਾ, ਖਰਿਆ ਗੱਲ ਬਣ ਜੇ। ਆਖੂਗੀ ਵੀ ਮੈਂ ਹੀ ਪਕਾ ਦਿਆ ਕਰੂੰਗੀ। ਚਲੋ ਵੇਖੋ ਰੱਬ ਦੇ ਰੰਗ। ਉਡੀਕਦੇ ਆ ਹੁਣ ਬੈਠੇ ਇੱਥੇ ਕੀ ਕਰਨਾ।
ਅੱਛਾ, ਹਾਏ, ਤੈਨੂੰ ਇੰਨੀ ਗੱਲ ਉਹਨੇ ਆਖੀ? ਫੜ ਲੈਣਾ ਸੀ ਫਿਰ ਇਹਨੂੰ, ਸੁਧਰਦੀ ਨਹੀਂ ਬੁੜੀ ਇਹ ਕਿਤੇ।
ਚਾਚੀ।
ਇੱਕ ਮਿੰਟ ਹੋਲਡ ਕਰੀ। ਹਾਂ, ਦੱਸ।
ਰੋਟੀ ਬਣਾ ਦਿਓ, ਭੁੱਖ ਲੱਗੀ।
ਹਾਏ ਹਾਏ ਵੇ, ਤੁਸੀਂ ਤੇ ਰੋਟੀ ਦੀ ਨਾ ਰੋਟੀ ਰੋਟੀ ਕਹਿ ਕੇ ਤੁਸੀਂ ਤੇ ਦੋਵਾਂ ਨੇ ਮੇਰੀ ਜਾਨ ਹੀ ਖਾ ਲਈ। ਇੱਕ ਤੇਰਾ ਬਾਹਰ ਛੜਾ ਚਾਚਾ ਤੇ ਇੱਕ ਦੋਵੇਂ ਤੁਸੀਂ। ਮਾਂ ਨੂੰ ਕਹਿ ਆਪਣੀ ਜਾ ਕੇ, ਮੈਂ ਫੋਨ ਕਰਨੀ ਆ, ਉੱਤੋਂ ਟੈਨਸ਼ਨ ਪਈ ਆ, ਭੈਣ ਮੇਰੀ ਦੀ ਸੱਸ ਲੜਨ ਦੀ ਕਿਤੇ ਆਹਰ ਹੁੰਦਾ ਉਹਦੇ ਨਾਲ। ਜਾ ਜਾ ਕੇ ਤੇ ਮਾਂ ਆਪਣੀ ਨੂੰ ਕਹਿ ਜਾ ਕੇ, ਮੇਰੇ ਕੋਲ ਨੀ ਪੱਕਦੀਆਂ ਰੋਟੀਆਂ।
ਤੇ ਲੜਨ ਉਹ ਡੇ, ਤੁਹਾਨੂੰ ਕਾਹਦੀ ਟੈਨਸ਼ਨ ਪਈ ਹੈ? ਹੁਣ ਭੁੱਖ ਲੱਗੀ ਹੈ ਤਾਂ ਰੋਟੀ ਲਾ ਦਿਓ।
ਤੇ ਲੈ ਦੱਸ, ਮੇਰੀ ਭੈਣ ਆ, ਮੈਨੂੰ ਹੁੰਦੀ ਨੀ ਟੈਨਸ਼ਨ ਕੋਈ? ਐ ਵੇਖ ਲੈ ਗੱਲ ਕਰਦੇ, ਵੇਖ ਲੈ ਤੂੰ ਆਨੀ ਮੇਰੇ ਘਰ ਕਲੇਸ਼, ਮੇਰੇ ਨਾਲ ਮੇਰੇ ਘਰ ਦਾ ਤੇਰੇ ਨਾਲੋਂ ਵੱਧ ਕਲੇਸ਼ ਹੀ ਓ। ਇੱਕ ਮੈਂ ਹੀ ਚੁੱਪ ਰਹਿਨੀ ਆ ਬਸ, ਇਹਨਾਂ ਦਾ ਨਹੀਂ ਕੋਈ ਹਾਲ। ਜਾ ਆਪਣੀ ਮਾਂ ਨੂੰ ਕਹਿ ਜਾ ਕੇ, ਗੱਲ ਕਰ ਲੈਂਦੇ ਮੈਨੂੰ। ਹਾਏ ਤੇ ਮੈਂ ਤੇਰੇ ਚਾਚੇ ਨੂੰ ਨੀ ਰੋਟੀ ਦਿੱਤੀ ਹੋਈ ਤੱਕ ਤੇ।
ਕਲੇਸ਼ ਵਾਲੀ ਕਾਹਦੀ ਗੱਲ ਆ? ਕਲੇਸ਼ ਵਾਲੀ ਕਾਹਦੀ ਗੱਲ? ਮੈਂ ਰੋਟੀ ਲਾ ਤੁਹਾਨੂੰ ਕਹਿ ਤਾ ਵਾ, ਹੋਰ ਕੀ ਤੁਹਾਨੂੰ ਮੈਂ ਕਹਿ ਤਾ ਵਾ?
ਜਾ ਜਾ, ਸਿਰ ਨਾ ਮੇਰਾ ਖਾ, ਜਾ ਆਪਣੀ ਮਾਂ ਨੂੰ ਕਹਿ ਜਾ ਕੇ, ਜਾ।
ਆਪ ਤੁਸੀਂ ਤਿੰਨ ਚਾਰ ਕੁਲੀਆਂ ਸਬਜ਼ੀ ਦੇ ਖਾਂਦੇ ਖਾਂਦੇ ਨਾਲ ਢਿੱਡ ਭਰ ਲੈਂਦੇ ਆ, ਜੇ ਦੂਜੇ ਖਾਣੀ ਹੁੰਦੀ ਹੈ।
ਹਾਏ ਮੈਂ ਮਰ ਜਾ, ਨੀ ਤੈਨੂੰ ਮੇਰੀ ਸਬਜ਼ੀ ਦਾ ਹੀ ਸਾੜਾ। ਸਾਡੇ ਵੱਲ ਵੇਂਦੇ ਰਹਿੰਦੇ, ਛੜੇ ਨੇ ਵੇਖ ਕੇ ਛੜੇ ਨੂੰ ਅੱਗ ਲੱਗ ਗਈ, ਤੁਹਾਨੂੰ ਵੇਖ ਕੇ ਤੁਹਾਨੂੰ ਲੱਗ ਗਈ ਹੈ।
ਮੈਨੂੰ ਤਾਂ ਅੱਗ ਕੋਈ ਨਹੀਂ ਲੱਗੀ।
ਕਲੇਜਾ ਹੀ ਲੂ ਗਿਆ ਸਾਡੀ ਲੂਣ ਕੇ ਅਸੀਂ ਵੇਖ ਲਿਆ ਕਿਤੇ।
ਰੋਟੀ ਤੁਹਾਡੇ ਕੋਲ ਮੰਗ ਲਈ ਤੇ ਰੋਟੀ ਤੁਸੀਂ ਦਿੰਦੇ ਨਹੀਂ ਕਿਤੇ ਹੈਗੇ ਖਾਣ ਨੂੰ।
ਜਾ ਆਪਣੀ ਮਾਂ ਕੋਲ ਲੈ ਲੈ ਜਾ ਕੇ, ਗੱਲਾਂ ਕਰਦਾ ਵੱਡੀਆਂ ਜ਼ਿਆਦਾ।
ਲੈ ਲੈਣਾ ਵਾ।
ਆ ਵੇਖ ਲਾ, ਸੋਹਣੀ ਲਿਆ ਨਾ ਤੂੰ, ਆਹ ਹਾਲ ਈ ਓ ਘਰ ਦੇ। ਇੱਥੇ ਨਹੀਂ ਜਰਦਾ ਕੋਈ ਕਿਸੇ ਨੂੰ ਵੇਖ ਕੇ। ਤੂੰ ਆਨੀ ਮੇਰੇ ਘਰ ਹੀ ਆ, ਤੇਰੀ ਤੇ ਸੱਸ ਲੜਦੀ ਕੱਲੀ, ਇੱਥੇ ਸਾਰਾ ਟੱਬਰ ਹੀ ਮੇਰੇ ਵੱਲ ਹੋਇਆ ਵਾ। ਜਰਦਾ ਹੀ ਨਹੀਂ ਕੋਈ ਵੇਖ ਕੇ। ਜੇ ਉਹ ਆ ਤੇ ਉਹ ਨਹੀਂ ਜਰਦੀ, ਤੇ ਜੇ ਨਿਆਣੇ ਤੇ ਨਿਆਣੇ ਮਾਂ ਤੋਂ ਵੱਧ, ਤੇ ਸਾਰਿਆਂ ਤੋਂ ਵੱਧ ਛੜਾ। ਉਹ ਤਾਂ ਨਖੱਤੇ ਨੇ ਜਾਨ ਹੀ ਖਾਧੀ ਆ ਮੇਰਾ, ਦਿਨ ਰਾਤ ਇੱਕੋ ਗੱਲ ਕੀਤੀ, ਮੇਰਾ ਵਿਆਹ ਕਰ ਦੋ, ਮੇਰਾ ਵਿਆਹ ਕਰ ਦੋ।
ਆ ਕਿਤੇ ਕੱਖ ਉੱਗਿਆ, ਕਿਤੇ ਕਿਤੇ ਘਾਹ ਉੱਗਿਆ, ਕਈ ਕੋਈ ਇੰਨੇ ਸੋਹਣੇ ਫੁੱਲ ਬੂਟੇ ਈ ਓ ਤੇ ਘਾਹ ਜਿਹੜਾ ਨਾ।
ਭਾਬੀ, ਏ ਭਾਬੀ, ਬੋਲੀ ਆ? ਭਾਬੀ, ਮੈਂ ਤੇਰੇ ਨਾਲ ਗੱਲ ਕਰਨ ਡਿਆ ਵਾਂ।
ਕੀ ਨਜ਼ਰਾਂ ਪੜ ਪੜ ਕੇ ਵੇਖੀ ਜਾਂਦਾ ਵਾ? ਦਿਖਣ ਨੀ ਡਿਆ ਕੰਮ ਕਰਨ ਡਈ ਆ? ਤੂੰ ਤੇ ਸਾਰਾ ਦਿਨ ਕੁਝ ਕਰਨਾ ਨੀ, ਇੱਕ ਪੱਠੇ ਬਸ ਇੰਨੇ ਕੁ ਪਾ ਕੇ ਤੇ ਵਿਹਲਾ ਟਹਿਲਦਾ ਰਹਿਣਾ ਸਾਰਾ ਦਿਨ। ਕੰਮ ਸੇ ਕੰਮ ਬੰਦਾ ਆਹ ਹੀ ਕਰ ਦਿੰਦਾ ਲਾਗੇ, ਹੋਰ ਨੀ ਕੁਝ। ਤੇ ਵੇਖ ਕਿਹੜੇ ਕਿਹੜੇ ਕਿੰਨਾ ਵਿੱਚ ਕੱਖ ਉੱਗਿਆ ਆ, ਘਾਹ ਉੱਗਿਆ ਆ, ਤੈਨੂੰ ਦਿਖਦਾ ਨੀ ਹੈਗਾ?
ਦੇਖਦਾ ਵਾ।
ਦਿਖਦਾ ਉਹ ਤੇ ਕਰੇ ਨਾ ਫਿਰ ਹਨਾ।
ਤੇ ਤੁਹਾਨੂੰ ਨਹੀਂ ਦੇਖਦਾ?
ਕੀ ਦਿਖਦਾ ਸਾਨੂੰ?
ਐਡਾ ਲੰਮਾ ਦੇਰ ਤੁਹਾਡਾ ਕੁਆਰਾ ਫਿਰਨ ਡਿਆ ਵਾ।
ਇਹਨੇ ਕੁਆਰਾ ਹੀ ਰਹਿਣਾ ਸਾਰੀ ਉਮਰ, ਬੁੱਢਾ ਹੋ ਗਿਆ ਜੇ ਤੂੰ ਵਿਆਹ ਦਿਆਂ ਲੱਭਣ।
ਇੱਕ ਨੇ ਰੋਟੀਆਂ ਖਵਾ ਖਵਾ ਐਡਾ ਢਿੱਡ ਕੱਢਿਆ ਵਾ ਉਹਨੂੰ।
ਤੇ ਦੱਸ ਹੁਣ ਰੋਟੀਆਂ ਨਾ ਗਿਣਦਾ ਰਿਹਾ ਕਰ ਉਹਦੀਆਂ, ਜੇ ਰੋਟੀ ਬੁਰਕੀ ਖਾ ਹੀ ਲੈਂਦਾ ਵਾ, ਪਤਾ ਕਿੰਨਾ ਕੰਮ ਕਰਦਾ ਵਾ?
ਕੰਮ ਕਰਦਾ, ਮੈਂ ਨਹੀਂ ਕਰਦਾ?
ਆਹੋ, ਸਾਰਾ ਬਾਹਰ ਦਾ ਕੰਮ ਉਹਦੇ ਸਿਰ ਤੇ ਆ।
ਮੇਰਾ ਕੰਮ ਤੁਹਾਨੂੰ
ਜੇ ਤੇਰੇ ਸਿਰ ਤੇ ਹੋਵੇ ਨਾ, ਤੂੰ ਤੇ ਬਸ ਸਾਨੂੰ ਭੁੱਖੇ ਮਾਰ ਦੇ।
ਤੇ ਮੇਰਾ ਕੰਮ ਤੁਹਾਨੂੰ ਦਿਖਦਾ ਹੀ ਨਹੀਂ ਆ।
ਤੇਰਾ ਕੰਮ ਕਾਹਦਾ ਵਾ? ਦੱਸ ਨਾ ਪਹਿਲਾਂ ਮੈਨੂੰ, ਕੀ ਕਰਦਾ ਸਾਰਾ ਦਿਨ? ਗੱਪਾਂ ਛੱਪਾਂ ਕਰਦਾ ਇਹਨਾਂ, ਜਦ ਕਦੀ ਕਿਸੇ ਲਾਗੇ ਬਹਿ ਕੇ ਤੇ ਕਦੀ ਕਿਸੇ ਲਾਗੇ ਬਹਿ ਕੇ।
ਕੰਮ ਕਾਰ ਕਰਿਆ ਕਰ। ਜੇ ਤੂੰ ਕੰਮ ਕਰਦਾ ਹੁੰਦਾ ਨਾ, ਹੁਣ ਤੇਰੇ ਘਰ ਹੂਰ ਪਰੀ ਆਣ ਕੇ ਬੈਠੀ ਹੋਣੀ ਸੀ।
ਤੇ ਲਿਆ ਦਵਾਂ ਗੱਪਾਂ ਮਾਰਨ ਵਾਲੀ, ਮੈਂ ਕਿਸੇ ਲਾਗੇ ਨਾ ਬਵਾਂ।
ਤੇ ਗੱਪਾਂ ਮਾਰਨਾ ਤੂੰ ਹੈਗਾ ਵਾ, ਸਿਰੇ ਦਾ ਤੂੰ ਸ਼ਦਾਈ ਆ।
ਤੇ ਹੋਰ ਸਿੱਧਾ ਹੀ ਆ।
ਆਹੋ।
ਤੁਸੀਂ ਕਰਤਾ ਸਦਾਈ।
ਨਾ ਹੀ ਤੇਰਾ ਕੀ ਸਾਹਮਣਾ ਵਾ, ਤੈਨੂੰ ਸ਼ਦਾਈ ਕਰਤਾ ਜਿਹੜਾ।
ਪੈਲੀ ਸਾਹਮਣੇ ਹੋ ਗਈ ਸਾਹਮਣਾ।
ਪਿਆਲੀ ਤੈਨੂੰ ਬਹੁਤ ਮਰੱਬੇ ਆਉਂਦੀ ਹੈ ਨਾ, ਹੋਰ ਲੋਕਾਂ ਨੂੰ ਸੁਣਾ ਰੌਲਾ ਪਾ ਪਾ ਕੇ ਮੇਰੀ ਪੈਲੀ ਸਾਹਮਣੇ ਇਹਨਾਂ ਨੇ। ਕੀ ਪੈਲੀ ਤੇਰੀ ਆ ਜਿਹੜੀ ਸਾਹਮਣੇ ਆ?
ਜੇ ਮੈਂ ਭਾਬੀ ਮਰ ਗਿਆ ਨਾ, ਤੁਹਾਨੂੰ ਭੂਤ ਬਣ ਕੇ ਚੁੰਬੜਨਾ ਵਾ।
ਬਸ ਇਹੋ ਗੱਲ ਕਹਿ ਦਿਆ ਕਰ ਬਾਅਦ ਵਿੱਚ, ਜੇ ਮੈਂ ਮਰ ਗਿਆ ਨਾ ਤੇ ਮੈਂ ਆਹ ਹੋ ਜੂ ਤੇ ਆਹ ਹੋ ਜੂ।
ਤੇ
ਅਸੀਂ ਮਰ ਜਾਣਾ ਵਾ, ਤੂੰ ਨਹੀਂ ਮਰਨਾ। ਆਹੋ, ਉਹ ਤੇ ਅੱਗੇ ਤੂੰ ਚਾਹੁੰਦਾ ਵਾ।
ਮਰੋ ਤੇ ਸਹੀ ਫਿਰ।
ਨਹੀਂ ਲੈ ਮੇਰੀ ਗੱਲ ਸੁਣ, ਜੇ ਅਸੀਂ ਮਰ ਗਈਆਂ ਤੁਹਾਡੇ ਬੱਚੇ ਕਿੰਨੇ ਸਾਹਮਣੇ ਨੇ, ਇਹ ਦੱਸ ਪਹਿਲਾਂ ਮੈਨੂੰ।
ਬੱਚੇ ਮੈਂ ਪਾਲ ਦੂੰਗਾ, ਬਾਹਰ ਘੱਲ ਦੂੰ ਪਾਲ ਕੇ।
ਤੇਰੇ ਵਰਗੇ ਵੇਖੇ ਮੈਂ ਕਈ ਚਾਚੇ ਹੁੰਦੇ ਨੇ ਵੇਚ ਵੜ ਦਿੰਦੇ ਬੱਚਿਆਂ ਨੂੰ। ਤੂੰ ਬਹੁਤ ਸਾਊ ਆ, ਗੋਡੇ ਗੋਡੇ ਇਹੋ ਹੀ ਗੱਲ।
ਨਹੀਂ,
ਹੁਣ ਤੈਨੂੰ ਕੀ ਦੱਸਾਂ ਮੈਂ।
ਤੁਹਾਡੇ ਵਾਂਗੂ ਨਹੀਂ ਮੈਂ ਕਰਦਾ, ਉਹਨਾਂ ਨੂੰ ਪੜ੍ਹਾਉਂਗਾ ਲਿਖਾਉਂਗਾ ਤਾਂ ਬਾਹਰ ਭੇਜ ਦੂੰਗਾ।
ਆਪ ਕਿੰਨਾ ਕੁ ਪੜਿਆ ਵਾ?
ਪੜ੍ਹਿਆ ਪੜ੍ਹਿਆ ਵਾਂ।
ਊੜਾ ਆਖਣਾ ਤੈਨੂੰ ਆਉਂਦਾ ਨਹੀਂ, ਜੇ ਪੜਿਆ ਹੁੰਦਾ ਤਾਂ ਕੁੜੀ ਨਾ ਲੈ ਮੇਰੇ ਕੋਲ ਸੁਣ ਕੇ ਨਾ ਤੇ ਮਗਰੇ ਊੜਾ ਬੋਲ ਦਿੱਤਾ ਆ।
ਊੜਾ। ਬਾਕੀ ਵੀ ਆਉਂਦੇ ਆ ਮੈਨੂੰ।
ਕੀ ਆਉਂਦਾ ਤੈਨੂੰ?
ਐੜਾ ਅੰਬ,
ਹਾਏ ਹਾਏ,
ਬੱਬਾ ਖੋਤਾ।
ਤਾਂ ਹੀ ਤੇ ਸਿਰੇ ਦਾ ਸ਼ਦਾਈ ਆ ਫਿਰ ਤੂੰ। ਆਹੋ, ਉਹ ਚਾਚੇ ਵੱਲ ਵੇਖ ਲਾ, ਉਹ ਤੋਂ ਹੀ ਅਕਲ ਸਿੱਖ ਲਾ ਕੋਈ। ਉਹਦਾ ਨੀ ਨਾ ਵਿਆਹ ਹੋਇਆ, ਉਮਰ ਲੰਘ ਗਈ ਉਹਦੀ, ਤੇ ਤੂੰ ਵੀ ਆਸ ਲਾ ਦੇ ਹੁਣ ਚੰਗਾ।
ਭਾਬੀ ਆਸ ਨਾ ਮੈਂ ਲਾਈ, ਜਿਹੜੇ ਕੱਲ ਨਹੀਂ ਆਈਆਂ
ਕੌਣ ਕਰਨ ਆਈਆਂ ਸੀ?
ਉਹ ਹੀ ਆਈਆਂ ਜਿਹੜੀਆਂ।
ਅੱਛਾ, ਜਿਹੜੀਆਂ ਉਹ ਗੱਡੀਆਂ ਵਾਲੀਆਂ ਤੁਰੀਆਂ ਫਿਰਦੀਆਂ ਵਾ।
ਆਹੋ, ਚਾਚੇ ਨੂੰ ਮੈਂ ਕਿਹਾ ਵਾ ਕਿ ਮੇਰੇ ਰਿਸ਼ਤੇ ਦੀ ਗੱਲ ਕਰੋ। ਜੇ ਤੁਹਾਨੂੰ ਤਾਂ ਮੈਂ ਕਹਿ ਰਿਹਾ ਸੀ ਕਿ ਤੁਸੀਂ ਮੇਰੀ, ਜੇ ਤੁਸੀਂ ਕਰਨੀ ਗੱਲ ਤਾਂ ਕਰ ਲਓ ਮੇਰੀ, ਇੱਥੇ ਕੋਈ ਭੈਣ ਭੂਣ ਆਪਣੀ ਲੈਣੀ ਲਿਆ ਦਿਓ, ਨਹੀਂ ਤੇ ਮੈਂ ਉਹ ਲੈ ਆਉਣੀ ਆ।
ਨਹੀਂ ਮੇਰੀ ਗੱਲ ਅੱਛਾ, ਚਾਚੇ ਨੂੰ ਤੂੰ ਕਿਹਾ ਸੀ?
ਤੇ ਹੋਰ।
ਕੀ ਕਿਹਾ ਸੀ ਚਾਚੇ ਨੂੰ?
ਚਾਚੇ ਨੂੰ ਮੈਂ ਕਿਹਾ ਸੀ ਕਿ ਮੇਰਾ ਵਿਚੋਲਾ ਬਣ ਜਾਗੇ।
ਅੱਛਾ ਅੱਛਾ, ਤੇਰਾ ਵਿਚੋਲਾ ਬਣ ਜਾ।
ਤੇ ਹੋਰ।
ਆਪਣਾ ਤਾਂ ਉਹਦਾ ਹੋਇਆ ਨਹੀਂ, ਤੇਰਾ ਵਿਚੋਲਾ ਕਿੱਥੋਂ ਬਣ ਜਾਊਗਾ?
ਉਹਨੇ ਬਣ ਜਾਣਾ ਵਾ।
ਮੇਰੀ ਗੱਲ ਸੁਣ ਮੰਨਿਆ, ਸਿੱਧੀ ਗੱਲ ਆ, ਐਵੇਂ ਨਾ ਵਿਆਹ ਵੀ ਦੇ ਚੱਕਰਾਂ ਵਿੱਚ ਪੈ ਚੰਗਾ, ਉਮਰ ਲੰਘ ਗਈ ਤੇਰੀ, ਨਾਲ ਚਾਚੇ ਪਿੱਛੇ ਨਾ ਲੱਗਿਆ ਕਰ, ਉਹਨੇ ਸਾਡਾ ਘਰ ਬਰਬਾਦ ਕਰ ਦੇਣਾ ਈ ਓ ਚੰਗਾ।
ਤੇ ਭਾਬੀ ਤੁਸੀਂ ਕਰਾ ਦੋ ਹਾਂ ਫਿਰ।
ਕੋਈ ਨੀ, ਮੈਂ ਵੇਖੂੰਗੀ ਜੇ ਕੋਈ ਤੱਕ ਚ ਹੋਊਗੀ ਨਾ ਕੁੜੀ ਤੇ ਵੇਖੂੰਗੀ, ਤੇਰਾ ਕਰਵਾਉਂਗੀ ਜ਼ਰੂਰ।
ਪਹਿਲਾਂ ਤੁਸੀਂ ਲਾਰਾ ਆਪਣੀਆਂ ਭੈਣਾਂ ਰਿਸ਼ਤੇ ਕਰਾਉਣੇ, ਉਹ ਮੈਂ ਵਿਆਹੀਆਂ ਗਈਆਂ ਵਾ।
ਚਾਚੇ ਵੱਲ ਨਾ ਜਾਇਆ ਕਰ, ਮੇਰੀ ਗੱਲ ਸੁਣ ਲੈ। ਉਹ ਭੈਣਾਂ ਦੇ ਰਿਸ਼ਤੇ ਹੋ ਗਏ ਆ। ਆਹੋ, ਤੇ ਕੋਈ ਨੀ, ਕੁੜੀਆਂ ਕਿਹੜੀਆਂ ਹੈ ਨੀ ਆ।
ਉਹ ਬੜੇ ਡਾਕਟਰ ਲੱਭ ਲਿਆ ਤੁਸੀਂ।
ਆਹੋ, ਤੇਰੇ ਨਾਲ ਵਧੀਆ ਲੱਭੇ ਆ।
ਯਾਰ ਮੈਂ ਉਹਦਾ ਨਾਂ ਹੀ ਨਹੀਂ ਪੁੱਛਿਆ, ਕੀ ਨਾਂ ਹੋਊਗਾ ਉਹਦਾ ਪਤਾ ਨਹੀਂ। ਮੈਂ ਇਹੋ ਪੁੱਛਦਾ ਰਿਹਾ ਤੁਸੀਂ ਬੈਠੇ ਕਿੱਥੇ ਆ। ਅੱਜ ਜੇ ਆਈ ਨਾ, ਨਾਂ ਜ਼ਰੂਰ ਪੁੱਛਣਾ। ਮੈਂ ਕਹਿ ਹੀ ਦੇਣਾ ਅੱਜ, ਝਕਣਾ ਮਾਸਾ ਨਹੀਂਗਾ। ਮੈਂ ਨਾ ਤੇਰਾ ਉਹ ਫਰੰਟ ਦੇ ਉੱਤੇ ਨਾਂ ਲਿਖਣਾ, ਜੋ ਵੀ ਹੋਊਗਾ ਮੈਂ ਲਿਖ ਦੇਣਾ।
ਅੱਜ ਆਉਣ ਨਹੀਂ ਡਈ, ਪਤਾ ਨਹੀਂ ਗੱਲ ਕੀ ਆ। ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ, ਯਾਦ ਬਥੇਰੀ ਆਊਗੀ ਨੀ ਪਰ ਤੂੰ ਨਹੀਂ ਆਉਣਾ। ਅੱਜ ਖਰੇ ਆਉਣਾ ਹੀ ਨਹੀਂਗਾ। ਫੇਰ ਵੇਖਾਂ ਭਲਾ ਖਰਿਆ ਕਿਤੇ ਆਉਂਦੇ ਹੋਣ।
ਨਾ ਮੇਰੀ ਗੱਲ ਸੁਣ, ਤੇਰੇ ਬਿਨਾਂ ਖੂਹ ਲਾਤੇ ਸੀ ਉਹਨਾਂ ਦੇ। ਚੱਲ ਉੱਠ ਤਾਂ, ਕਿੱਡਾ ਸੱਜ ਸਵਰ ਕੇ ਬੈਠਾ ਵਾ ਤੇ ਕੰਮ ਵਾਰੀ ਨੂੰ ਗੱਛੀ ਪੈ ਜਾਂਦੀ ਓ ਕੰਮ ਕਰਨ ਲੱਗਿਆ। ਚੱਲ ਤੂੰ ਉੱਠ ਤਾਂ।
ਵੇਂਦੀਆਂ ਤੇ ਹੁੰਦੀਆਂ ਸੀ ਮੇਰੇ ਵੱਲ ਜਦੋਂ ਆਉਂਦੀਆਂ ਹੁੰਦੀਆਂ ਇੱਥੇ।
ਤੂੰ ਬੜਾ ਹੂਰ ਪਰੀ ਸੀ ਨਾ ਤੇਰੇ ਵੱਲ ਵੇਂਦੀਆਂ ਸੀ ਜਿਹੜਾ ਅੱਜ ਇੰਨੀ ਗੱਲ ਕਹਿ ਦਿੱਤੀ ਓ। ਅੱਗੇ ਤਾਂ ਮੇਰੇ ਭੈਣਾਂ ਬਾਰੇ ਇੰਨੀ ਗੱਲ ਬੋਲਣੀ ਆ, ਤੇਰੀ ਜ਼ਬਾਨ ਖਿੱਚ ਲੈਣੀ ਆ ਤੇਰੀ ਮੈਂ ਫੜ ਕੇ, ਤੈਨੂੰ ਦੱਸਤਾ ਹੀ ਮੈਂ।
ਤੇ ਮੈਂ ਹੂਰਪੁਰੀ ਬਹਾਨਾ ਵੀ ਨਹੀਂ ਭਾਬੀ।
ਕੀ ਗੱਲ ਹੋ ਗਈ ਮੰਮੀ, ਲੜੀ ਕਾਹਤੋਂ ਜਾਂਦੇ?
ਕੁਛ ਨੀ ਹੋਇਆ ਪੁੱਤ, ਉਦਾਂ ਡੇ ਬੋਲਣ। ਹਾਂ ਦੱਸ।
ਮੈਂ ਹੀ ਕਹਿਣਾ ਆ, ਮੈਂ ਚਾਚੀ ਨੇ ਤਾਂ ਰੋਟੀ ਨਹੀਂ ਲਾਈ ਹੈਗੀ, ਤੁਸੀਂ ਆਪ ਹੀ ਲਾ ਲਿਓ ਹੁਣ।
ਲੈ ਹਲੇ ਚਾਚੀ ਨੇ ਰੋਟੀ ਨੀ ਬਣਾਈ ਅਜੇ, ਕੀ ਕਰਨ ਡਈ ਅੰਦਰੋਂ?
ਰੋਟੀ ਨਹੀਂ ਲਾਈ, ਆਪਣੀ ਮਾਂ ਨੂੰ ਕਹਿ ਮੇਰਾ ਵਿਆਹ ਕਰੇ ਤੇ ਤੇਰੀ ਚਾਚੀ ਕੋ ਰੋਟੀਆਂ ਲੈਣਾ ਲਵਾ ਦੂੰਗਾ, ਲੰਗਰ ਲਵਾ ਦੂੰ ਇੱਥੇ।
ਅੱਗੇ ਤਾਂ ਮਿਲ ਨਹੀਂ ਡਈ ਹੈਗੀ, ਉਹਨੇ ਬੜੀ ਲਾ ਕੇ ਦੇ ਦੇਣੀ।
ਵੇਖ ਲੈ ਆਪਣੇ ਚਾਚੇ ਛੜੇ ਦੀਆਂ ਗੱਲਾਂ।
ਗੱਲਾਂ ਕਾਹਦੀਆਂ ਵਾ?
ਇਹਨੂੰ ਛੱਡੋ ਜਾਂ ਤੁਸੀਂ ਰੋਟੀ ਲਾ ਦਿਓ ਜਾ ਕੇ।
ਐਵੇਂ ਛੱਡੋ, ਕੱਲ ਥੱਲੇ ਮਾਰਦੇ ਪੱਠੇ ਪਾ ਦੇ, ਪੱਠੇ ਪਾ ਦੇ, ਹੁਣ ਛੱਡੋ।
ਹੱਸਦਾ ਕਿਉਂ ਵਾ ਪੁੱਤ? ਚਾਚੇ ਛੜੇ ਦੀਆਂ ਇਹੋ ਗੱਲਾਂ ਰਹਿਣੀਆਂ ਨੇ। ਤੈਨੂੰ ਪਤਾ ਦਿਮਾਗ ਦਾ ਤਾਂ ਕੁਝ ਹੋਣਾ ਵਾ, ਤੇ ਇਦਾਂ ਦੇ ਹੌਲੇ ਬੰਦੇ ਏਦਾਂ ਦੀਆਂ ਗੱਲਾਂ ਕਰਦੇ ਹੁੰਦੇ ਨੇ।
ਨਾ ਦਿਮਾਗ ਦਾ ਹੌਲਾ ਵਾ, ਹੋ ਗਿਆ ਜਦੋਂ ਮੇਰਾ ਵਿਆਹ, ਆਉਂਦੇ ਹੀ ਅੱਡ ਹੋ ਜਾਣਾ।
ਚੱਲ ਜਾ ਫਿਰ ਪੱਠੇ ਪੁੱਠੇ ਵਾਲੇ ਤੇ ਜਾ ਕੇ, ਚੱਲ ਫਿਰ ਮੈਂ ਤੇਰੇ ਅੰਦਰ ਰੋਟੀ ਬਣਾਵਾਂ।
ਤੁਹਾਡੇ ਸਾਹਮਣੇ ਖਾਇਆ ਕਰਨਾ ਮੀਟ ਬਣਾ ਬਣਾ ਕੇ,
ਨਾ ਅੱਗੇ ਤੈਨੂੰ ਕਦੇ ਮੀਟ ਮਿਲਿਆ ਹੀ ਨਹੀਂ ਹਨਾ, ਅਸੀਂ ਤੈਨੂੰ ਕਦੇ ਬਣਾ ਕੇ ਨਹੀਂ ਦਿੱਤਾ।
ਸੜੀ ਰੋਟੀ ਦਿੰਦੇ ਹੀ ਇੱਥੇ।
ਖਾ ਪੀ ਕੇ ਤੂੰ ਨਾ ਨਹੀਂ ਕਰਦਾ। ਚੱਲ ਪੱਠੇ ਵੱਢ।
ਜਦੋਂ ਸਾਡਾ ਰੋਟੀ ਖਾਂਦੇ ਨਾ, ਉਦੋਂ ਰੋਟੀ ਦਿੰਦੇ ਮੈਨੂੰ। ਤੁਸੀਂ ਕੀੜੇ ਪੈ ਕੇ ਮਰਨਾ ਭਾਬੀ ਓ, ਸਿੱਧੀ ਗੱਲ ਹੀ ਓ।
ਲੈ ਮਾਰਦੇ ਹੁਣ ਸਾਨੂੰ, ਅਸੀਂ ਤੈਨੂੰ ਚੰਗੀਆਂ ਨਹੀਂ ਲੱਗਦੀਆਂ। ਚੰਗਾ
ਮੇਰਾ ਸਰਾਫ ਆ ਤੁਹਾਨੂੰ।
ਚਾਚਾ
ਆ ਜਾ ਕੇ, ਚੱਲ, ਤੇਰੇ ਵਰਗੇ ਕਈ ਸ਼ਰਾਫ ਦਿੰਦੇ ਫਿਰਦੇ ਆ।
ਤੂੰ ਸਾਡੀ ਕੀਤੀ ਕੋਈ ਬਾਤ ਪਾਈ ਜਾਂਦਾ।
ਕੀ ਕੀਤਾ ਤੁਸੀਂ ਓਏ?
ਕੀਤਾ ਕੀ ਨਹੀਂ।
ਹਾਂ, ਤੇਰੀ ਅੱਖ ਪੈਲੀ ਤੇ ਆ।
ਚੱਲ ਪੁੱਤ ਮੂੰਹ ਨਾ ਲੱਗ, ਚੱਲ। ਨਿਆਣੇ ਤੱਕ ਨਾ ਜਾਣੀ ਮੈਂ ਹੁਣ ਗੱਲ ਸੁਣ ਲੈ ਮੇਰੀ ਸਿੱਧੀ ਤਰ੍ਹਾਂ ਚੰਗਾ। ਜਿਹੜੇ ਬੱਚੇ ਮੇਰੇ ਨਾਲ ਉਹ ਤੁਹਾਡੇ ਲੱਗਦੇ ਨੇ ਤੇ ਹੈ ਵੀ ਤੁਹਾਡੇ ਹੀ ਨੇ।
ਤੇ ਮੈਂ ਤੇ ਕਹਿੰਦਾ ਤੁਹਾਡੇ ਮੇਰੇ ਆ ਕੇ ਕਿੱਦਾਂ ਬੋਲਦੇ ਮੇਰੇ ਨਾਲ।
ਤੇ ਬੱਚੇ ਨੇ, ਬੱਚਿਆਂ ਦਾ ਕਾਹਦਾ ਗੁੱਸਾ ਵਾ?
ਤੁਹਾਨੂੰ ਜੀ ਜੀ ਤੇ ਮੈਨੂੰ ਤੂੰ ਤੂੰ।
ਤੂੰ ਇਸ ਲਾਇਕ ਆ। ਚੱਲ ਪੁੱਤ ਅੰਦਰ ਚੱਲ, ਰੋਟੀ ਬਣਾ ਕੇ ਦੇਵਾਂ। ਚੱਲ ਮੇਰਾ ਪੁੱਤ। ਉਹਨੂੰ ਪਹਿਲਾਂ ਪੁੱਛਿਆ ਜਾਵੇ, ਅਜੇ ਤੱਕ ਰੋਟੀ ਨਹੀਂ ਬਣਾਈ ਉਹਨੇ।
ਅੱਜ ਦਿਨ ਅੱਜ ਦਿਨ ਕਿੱਦਾਂ ਦਾ ਚੜਿਆ ਸੂ?
ਹਾਂ ਬੁਆ। ਬੁਆ, ਅੱਜ ਬੱਦਲ ਹੋ ਗਏ ਆ।
ਬੱਦਲ ਨਹੀਂ, ਅੱਜ ਕਮਾਈ ਨਹੀਂ ਹੋਈ।
ਹਾਂ, ਤੂੰ ਵੀ ਇਹ ਸੋਚ ਰਹੀ ਸੂ?
ਹਾਂ। ਕੋਈ ਕੁਛ ਲੈਂਦਾ ਹੀ ਨਹੀਂ ਸਾਡੇ ਕੋਲੋਂ।
ਮੈਂ ਵੀ ਇਹੀ ਸੋਚ ਰਹੀ।
ਕਹਿੰਦੇ ਅਸੀਂ ਗੈਸ ਹੀ ਬਾਲਦੇ ਆ, ਅਸੀਂ ਅੱਗ ਹੀ ਨਹੀਂ ਬਾਲਦੇ, ਸਾਨੂੰ ਚੁੱਲ੍ਹਾ ਹੀ ਨਹੀਂ ਚਾਹੀਦਾ।
ਹਾਂ
ਚੁੱਲ੍ਹਾ ਤੇ ਇੱਕ ਨਾ ਨੈਣੀ ਸਰਦਾਰੀ ਹੁੰਦੀ ਘਰ ਦੀ।
ਹਾਂ, ਤੋ ਪਰ ਇਹ ਲੋਕ ਨਹੀਂ ਨਾ ਸਮਝਦੇ। ਹੁਣ ਅੱਜ ਦੇਖ, 100 ਰੁਪਈਆ ਹੀ ਦਿੱਤਾ ਇਹਨਾਂ ਨੇ ਸੂ। ਕੱਲ ਕਮਾਈ ਹੋਈ ਸੀ। ਕੱਲ ਨਾ ਉਹ ਚੜੇਲ ਸੀ ਨਾ ਜੋ, ਉਹਨਾਂ ਨੇ ਤੇ 100 ਹੀ ਦਿੱਤਾ, ਪਰ ਸਰਦਾਰ ਨੇ 500 ਦਿੱਤਾ ਸੀਗਾ।
ਨੈਣੀ, ਸਰਦਾਰ ਦੀ ਤੇ ਕੋਈ ਜਨਾਨੀ ਹੈ ਨਹੀਂ ਉੱਥੇ, ਕੋਈ ਪਰਿਵਾਰ ਵਿੱਚ ਜੀ ਨਹੀਂ ਹੈਗਾ। ਮੈਨੂੰ ਲੱਗਦਾ ਵਾ ਉਹ ਛੜਾ ਵਾ ਜਿੱਦਾਂ।
ਪੈਸਾ ਤੇ ਹੈਗਾ। ਹਾਂ, ਤੇ ਉਹਨੇ ਆਪ ਹੀ ਕਿਹਾ ਸੀਗਾ ਮੈਂ ਛੜਾ ਆ।
ਕਿਹਾ ਸੀ?
ਹੋਰ।
ਹਾਏ, ਮੈਨੂੰ ਨਹੀਂ ਚੇਤਾ।
ਤਾਂ ਹੀ ਤਾਂ ਖੁਦ ਬਣਾਉਣ ਡਿਆ ਸੀਗਾ ਸਾਰਾ ਚਾਹ ਚੂ।
ਪਰ ਇਹੋ ਜਿਹੇ ਛੜੇ ਜਿਹੜੇ ਨਾ, ਉਹ ਸਾਡੇ ਵਰਗੇ ਲੋਕਾਂ ਨੂੰ ਮਾੜੀ ਨਿਗਾਹ ਨਾਲ ਵੇਖਦੇ ਆ।
ਉਹ ਰਹਿਣ ਦੇ ਭੂਆ, ਸਾਰੇ ਹੀ ਸਾਨੂੰ ਗੰਦੀ ਨਿਗਾਹ ਨਾਲ ਹੀ ਦੇਖਦੇ ਆ। ਜਿਹੜਾ ਜਾਂਦਾ ਆ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਦਾ ਆ। ਤੈਨੂੰ ਨਹੀਂ ਪਤਾ, ਜਿਹੜੀ ਗਰੀਬ ਦੀ ਲੁਗਾਈ ਹੁੰਦੀ ਹੈ ਨਾ, ਉਹ ਸਾਰਿਆਂ ਦੀ ਭਾਬੀ ਹੁੰਦੀ ਆ, ਤੇ ਜਿਹੜੀ ਅਮੀਰ ਦੀ ਲੁਗਾਈ ਹੁੰਦੀ ਆ, ਉਹਨੂੰ ਸਾਰੇ ਭੈਣ ਕਹਿੰਦੇ ਆ।
ਤੇ ਮੈਂ ਤੈਨੂੰ ਕਹਿੰਦੀ ਆ ਨਾ ਨੈਣੀ, ਆ ਰੰਗ ਨਾ ਲਾਇਆ ਕਰੀਏ। ਤੂੰ ਕਹਿੰਦੀ ਆ ਨਹੀਂ ਭੂਆ ਚੰਗਾ ਲੱਗਦਾ ਵਾ, ਚੰਗਾ ਲੱਗਦਾ ਵਾ। ਤੇਰੇ ਆਖੇ ਲਾ ਕੇ ਮੈਂ ਵੀ ਸਾਰਾ ਕੁਝ ਲਾ ਲੈਨੀ ਆ, ਤੇ ਮੈਨੂੰ ਲੱਗਦਾ ਵਾ ਇਹੋ ਜਿਹੇ ਲੋਕਾਂ ਦੀ ਨਿਗਾਹ ਖਰਾਬ ਹੋ ਜਾਂਦੀ ਸਾਡੀ ਵੱਲ ਵੇਖ ਕੇ।
ਭੂਆ, ਹੁਣ ਕੀ ਸਾਰਿਆਂ ਨੂੰ ਅਸੀਂ ਦੱਸਦੀਆਂ ਫਿਰੀਏ ਵੀ ਵਿਆਹ ਸਾਡੇ ਵੀ ਨਹੀਂ ਹੋਏ?
ਹਾਂ।
ਇਹਦੇ ਨਾਲ ਕਿਸ ਨੂੰ ਕੀ ਪਤਾ ਕਿ ਅਸੀਂ ਵਿਆਹੀਆਂ ਆ ਕਿ ਕੁਆਰੀਆਂ ਆ।
ਕੁਵਾਰੀਆਂ ਵਾ, ਸਹੀ ਗੱਲ ਆ ਤੇਰੀ ਨੈਣੀ, ਸ਼ਾਬਾਸ਼।
ਇਸੇ ਲਈ ਤਾਂ ਫਿਰ ਇਹ ਲਾ ਕੇ ਰੱਖੀਦਾ ਆ। ਇਹ ਵੀ ਇੱਕ ਸੁਹਾਗਣ ਦੀ ਨਿਸ਼ਾਨੀ ਹੁੰਦੀ ਆ।
ਠੀਕ ਠੀਕ ਆ। ਹੁੰਦੀ ਤੇ ਸੁਹਾਗਣ ਦੀ ਨਿਸ਼ਾਨੀ ਆ, ਪਰ ਮੈਂ ਇਹੋ ਕਹਿੰਦੀ ਨਾ, ਜਦੋਂ ਵਿਆਹ ਹੀ ਨਹੀਂ ਹੋਇਆ, ਚੱਲ ਤੂੰ ਲਾ ਲਿਆ ਕਰ, ਮੈਂ ਰਹਿਣ ਦਿਆ ਕਰੂੰਗੀ।
ਰਹਿਣ ਦੇ, ਜਿਹਨੇ ਗੰਦੀ ਨਿਗਾਹ ਮਾਰਨੀ ਆ ਨਾ, ਉਹਨੇ ਮਾਰੀ ਜਾਣੀ ਆ। ਇਹਦੇ ਨਾਲ ਥੋੜਾ ਜਿਹਾ ਇਹਨਾਂ ਨੂੰ ਭੁਲੇਖਾ, ਭਰਮ ਭੁਲੇਖਾ ਹੋ ਜਾਂਦਾ ਵਾ ਕਿ ਕਿਤੇ ਵਿਆਹੀਆਂ ਹੀ ਨਾ ਹੋਣ।
ਹਾਂ, ਵੀ ਇਹਨਾਂ ਦੇ ਮਗਰ ਬੰਦੇ ਨਾ ਆ ਜਾਣ ਇਹਨਾਂ ਦੇ।
ਹਾਂ।
ਇਹ ਵੀ ਗੱਲ ਸਹੀ ਆ।
ਤੇ ਹੋਰ।
ਤੇ ਨੈਣੀ, ਹੁਣ ਘਰੇ ਚੱਲੀਏ?
ਗਰੀਬ ਨੂੰ ਤਾਂ ਕਈ ਕੁਛ ਸੋਚ ਕੇ ਰੱਖਣਾ ਪੈਂਦਾ ਆ।
ਹੁਣ ਘਰੇ ਚੱਲੀਏ ਨੈਣੀ?
ਨਹੀਂ, ਘਰ ਜਾ ਕੇ ਕੀ ਕਰਨਾ ਭੂਆ, ਇੱਕ ਵਾਰੀ ਜਾ ਆਉਂਦੇ ਆ। ਤੂੰ ਮਿੱਠੀਆਂ ਮਿੱਠੀਆਂ ਮਾਰ ਲਈ ਚਾਰ ਪੰਜ, ਉਹਦੇ ਨਾਲ 500 ਰੁਪਈਆ ਫੇਰ ਦੇ ਦੇਣਾ ਆ, ਤੇ ਫਿਰ ਨਵੇਂ ਸੂਟ ਵੀ ਬਣਾਵਾਂਗੀਆਂ।
ਨੈਣੀ, ਮਿੱਠੀਆਂ ਮਿੱਠੀਆਂ ਮਾਰ ਕੇ ਇਹ ਨਾ ਹੋਵੇ ਉਹ ਰੱਖ ਲਵੇ ਤੇ ਤੂੰ ਕਿੱਥੇ ਜਾਏਂਗੀ?
ਹਾਂ ਭੂਆ, ਤੂੰ ਰਹਿ ਪਈ ਪਹਿਲਾਂ ਇੱਥੇ, ਰੱਖ ਲੈ।
ਚੱਲ ਮੈਂ ਤੇਰੀ ਜ਼ਿੰਮੇਵਾਰੀ ਤੇ ਜਾਊਂਗੀ ਅੱਜ ਫਿਰ ਤੇਰੇ ਨਾਲ।
ਭੂਆ, ਲੋਕਾਂ ਦਾ ਬੱਚਾ ਇਕੱਲਾ ਹੀ ਤੁਰਿਆ ਫਿਰਦਾ ਆ। ਓਏ
ਹਾਏ, ਕਿੰਨਾ ਸੋਹਣਾ ਵਾ ਨੀ ਨੈਣੀ, ਕਿੰਨਾ ਸੋਹਣਾ।
ਭੂਆ, ਹੱਥ ਨਾ ਲਾਈ।
ਹਾਂ।
ਇੱਥੇ ਇਹਦੀ ਮੰਮੀ ਨੇ ਵੇਖਣਾ, ਇਹਨੇ ਕਹਿਣਾ ਇਹਦਾ ਬੱਚਾ ਚੁੱਕਣ ਲੱਗ ਗਈਆਂ।
ਹਾਏ, ਸਹੀ ਗੱਲ ਵਾ ਨੈਣੀ, ਚੰਗਾ ਹੀ ਹੋਇਆ ਸਾਡੇ ਲਾਗੋਂ ਭੱਜ ਗਿਆ ਤੇ। ਹਾਏ, ਕੋਈ ਵੇਖਦਾ ਤੇ ਨਹੀਂ ਆ?
ਨਹੀਂ ਦੇਖਿਆ।
ਹਾਂ, ਚਲੋ ਚਲੋ ਚੱਲੀਏ, ਬੱਦਲ ਆ ਗਿਆ, ਮੈਨੂੰ ਲੱਗਦਾ ਮੀਂਹ ਆ ਜਾਣਾ ਵਾ।